ਮਾਤਾ ਚਿੰਤਪੁਰਨੀ ਜੀ ਨੂੰ ਮੰਨਣ ਵਾਲੇ ਅੱਜ ਦੀ ਗੁਰੂਹਰਸਹਾਏ ਦੀ ਆ ਵੀਡੀਓ ਵੇਖਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਨਗੇ, ਕਿਉਂਕਿ ਗੁਰੂਹਰਸਹਾਏ ਪੂਰੇ ਇਲਾਕੇ ਨੂੰ ਪਤਾ ਹੀ ਹੈ ਕਿ ਗੁਰੂਹਰਸਹਾਏ ਦੀ ਸ਼੍ਰੀ ਸ਼ਿਵ ਸੇਨਾ ਕਾਵੜ ਸੰਘ ਅਤੇ ਚੈਰੀਟੇਬਲ ਸੁਸਾਇਟੀ ਵਾਲੇ ਮਾਤਾ ਚਿੰਤਪੁਰਨੀ ਜੀ ਦੇ ਦਿਨਾਂ ਦੇ ਵਿੱਚ ਸੰਗਤਾਂ ਲਈ ਲੰਗਰ ਲਾਉਣ ਲਈ ਜ਼ਰੂਰ ਉੱਥੇ ਜਾ ਕੇ ਖੁਦ ਸੇਵਾ ਕਰਦੇ ਹਨ। ਅੱਜ ਵੀ 21ਵਾਂ ਵਿਸ਼ਾਲ ਭੰਡਾਰੇ ਦੀ ਵੀਡੀਓ ਤੁਸੀਂ ਵੇਖ ਰਹੇ ਹੋ। ਹੋਰ ਪਤਾ ਨਹੀਂ ਕਿੰਨੇ ਕੁ ਵਿਸ਼ਾਲ ਭੰਡਾਰੇ ਇਹ ਸੁਸਾਇਟੀ ਲਗਾ ਚੁੱਕੀ ਹੈ, ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਭਗਤਾਂ ਨੂੰ ਦੱਸ ਦਈਏ ਕਿ ਇਹ ਭੰਡਾਰਾ ਮਾਤਾ ਚਿੰਤਪੁਰਨੀ ਦਰਬਾਰ ਤੋਂ ਪਹਿਲਾਂ ਹਿਮਾਚਲ ਬੈਰੀਕੇਡ ਤੋਂ 500 ਮੀਟਰ ਅੱਗੇ ਹਨੂਮਾਨ ਮੰਦਿਰ ਦੇ ਕੋਲ ਇਹ ਭੰਡਾਰਾ ਲਗਾਇਆ ਜਾ ਰਿਹਾ ਹੈ। ਸੇਵਾਦਾਰਾਂ ਨੇ ਸੰਗਤਾਂ ਨੂੰ ਵੀਡੀਓ ਸ਼ੇਅਰ ਕਰਨ ਦੀ ਬੇਨਤੀ ਕੀਤੀ ਤਾਂ ਜੋ ਸੰਗਤ ਇਸ ਭੰਡਾਰੇ ਵਿੱਚ ਲੰਗਰ ਛਕਣ ਲਈ ਪਹੁੰਚ ਸਕੇ। ਸੇਵਾਦਾਰਾਂ ਨੇ ਇਹ ਵੀ ਕਿਹਾ ਕਿ ਭੰਡਾਰੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਏ ਜਾਣਗੇ।
ਜੈ ਮਾਂ ਚਿੰਤਪੁਰਨੀ। ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਮਨੋਜ ਮੋਂਗਾ ਜੀ ਨੇ ਬੜੇ ਵਿਸਥਾਰ ਪੂਰਵਕ ਦੱਸਿਆ ਹੈ। ਸਾਲ 2024 ਸਾਰਿਆਂ ਲਈ ਤਰੱਕੀ ਉੱਨਤੀ ਭਰਿਆ ਹੋਵੇ। ਅੱਜ ਤੁਸੀਂ ਵੇਖ ਰਹੇ ਹੋ 24ਵਾਂ ਵਾਰਸ਼ਿਕ ਲੰਗਰ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਰਿਹਾ ਹੈ। ਗੁਰੂਹਰਸਹਾਏ ਦੀ ਸਮਸਤ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਲੰਗਰ ਸਾਰੇ ਰਲ ਮਿਲ ਕੇ ਮਨੋਜ ਮੋਂਗਾ ਜੀ ਨੇ ਵਿਸਥਾਰ ਪੂਰਵਕ ਦੱਸਿਆ ਹੈ। ਔਰ ਮੈਂ ਇਹੀ ਕਹਿਣਾ ਕਿ ਜਿਹੜਾ ਮਾਂ ਭਗਵਤੀ ਦੇ ਦਰਬਾਰ ਤੇ ਜਾਣ ਤੋਂ ਪਹਿਲਾਂ ਇਹਨਾਂ ਨੇ ਗਣੇਸ਼ ਪੂਜਾ, ਮਾਂ ਲਕਸ਼ਮੀ ਜੀ ਦੀ ਪੂਜਾ, ਓਮਕਾਰ ਨਵਗ੍ਰਹਿ ਦੀ ਪੂਜਾ, ਮਾਂ ਭਗਵਤੀ ਚਿੰਤਪੁਰਨੀ ਜੀ ਦੀ ਪੂਜਾ ਔਰ ਨਾਰੀਅਲ ਤੋੜਿਆ ਗਿਆ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹਣਾ, ਨਾਰੀਅਲ ਤੋੜਨ ਦਾ ਮਤਲਬ ਇਹ ਹੁੰਦਾ ਹੈ, ਕਿਸੇ ਵੀ ਕੰਮ ਦਾ ਜਦੋਂ ਸ਼੍ਰੀ ਗਣੇਸ਼ ਕੀਤਾ ਜਾਂਦਾ ਹੈ ਤਾਂ ਨਾਰੀਅਲ ਨੂੰ ਸ਼੍ਰੀ ਫਲ ਕਹਿੰਦੇ ਨੇ। ਸ਼੍ਰੀ ਫਲ ਮਤਲਬ ਸ਼੍ਰੀ ਗਣੇਸ਼। ਤਾਂ ਉਸ ਕਾਰਜ ਦੇ ਵਿੱਚ ਜਦੋਂ ਅਸੀਂ ਨਾਰੀਅਲ ਤੋੜਦੇ ਹਾਂ ਤਾਂ ਮੰਨ ਲਓ ਕੋਈ ਛੋਟੀ ਮੋਟੀ ਮੁਸ਼ਕਲ ਆਉਣੀ ਹੁੰਦੀ ਹੈ ਤਾਂ ਮਹਾਮਾਈ ਉਸ ਨੂੰ ਇੱਥੇ ਹੀ ਦੂਰ ਕਰ ਦਿੰਦੀ ਹੈ। ਔਰ ਜਿਵੇਂ ਜਲ ਉਹਦੇ ਵਿੱਚੋਂ ਨਿਕਲ ਕੇ ਫੈਲਦਾ ਹੈ, ਇਸ ਤਰ੍ਹਾਂ ਚਾਰ ਚੁਫੇਰੇ ਸੁੱਖਾਂ ਦਾ ਜਿਹੜਾ ਪ੍ਰਭਾਵ ਹੈ ਸਾਰਿਆਂ ਦੇ ਆਲੇ ਦੁਆਲੇ ਘੁੰਮਦਾ ਹੈ। ਔਰ ਮਾਂ ਭਗਵਤੀ 2024 ਤੁਹਾਡੇ ਸਭ ਲਈ ਤਰੱਕੀ, ਖੁਸ਼ੀ, ਖੁਸ਼ੀਆਂ ਭਰਿਆ ਹੋਵੇ ਔਰ ਸਭ ਨੂੰ ਇਸ ਸਾਲ ਦੀਆਂ ਲੱਖ ਲੱਖ ਵਧਾਈਆਂ। ਜੈ ਮਾਤਾ ਦੀ, ਜੈ ਮਾਤਾ।
ਸਾਰੇ ਨਗਰ ਖੇੜੇ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਧਰਮ ਪ੍ਰੇਮੀਆਂ ਨੂੰ, ਸਨਾਤਨ ਧਰਮ ਨੂੰ ਮੇਰੇ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈ। ਇਸ ਵਿਸ਼ੇ ਦੇ ਵਿੱਚ ਸਾਰੇ ਨਗਰ ਖੇੜੇ ਦੀ ਸੁੱਖ ਸ਼ਾਂਤੀ ਦੇ ਲਈ ਹਰ ਸਾਲ, ਸਾਲ 'ਚ ਦੋ ਵਾਰੀ ਮਾਂ ਦੇ ਦਰਬਾਰ ਤੇ, ਮਾਂ ਚਿੰਤਪੁਰਨੀ ਦਰਬਾਰ ਤੇ ਲੰਗਰ ਲਗਾਈਦਾ ਏ। ਉਹ ਅੱਜ ਲੰਗਰ ਦੀ ਰਵਾਨਗੀ ਕੀਤੀ ਸਾਰਿਆਂ ਨੇ ਇੱਥੇ ਪੁੱਜ ਕੇ, ਸਾਰੇ ਵੀਰਾਂ ਨੇ, ਜਿੰਨੇ ਵੀ ਸਾਰੇ ਸੰਗਤ ਦੇ ਸਾਰੇ ਮੇਰੇ ਵੀਰ, ਸਾਰੇ ਮੈਂਬਰ ਸਾਹਿਬਾਨ ਸਾਰੇ ਪਹੁੰਚੇ ਨੇ, ਉਹਨਾਂ ਦਾ ਬੜਾ ਅਤੀ ਧੰਨਵਾਦ ਹਾਂ। ਇਹ ਲੰਗਰ ਖੇੜੇ ਵਾਸਤੇ ਵੱਲੋਂ ਹੀ ਸਾਰਾ ਜਿਹੜਾ ਲੰਗਰ ਦਾ ਸਾਰੇ ਕਾਰਜਕ੍ਰਮ ਕੀਤਾ ਜਾਂਦਾ ਹੈ, ਤਾਂ ਜੋ ਸ਼ਹਿਰ ਦੇ ਵਿੱਚ ਆਉਣ ਵਾਲਾ 2024 ਸਭ ਲਈ ਮਿਹਰ ਭਰਿਆ, ਕਾਰੋਬਾਰ ਦੇ ਵਿੱਚ ਤਰੱਕੀਆਂ ਬਖਸ਼ੇ। ਮੇਰੀ ਮਾਂ ਸਾਰੇ ਸ਼ਹਿਰ ਨੂੰ, ਸਾਰੇ ਨਗਰ ਖੇੜੇ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਨਵਾਂ ਸਾਲ ਸ਼ੁਭ ਮਾਈਕ ਆਵੇ ਤੇ ਸਭ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਸਾਰੀ ਤੁਹਾਡੀ ਗੁਰੂ ਸਾਹਿਬ ਲਾਈਵ ਦੀ ਟੀਮ ਨੂੰ ਵੀ, ਮੱਕੜ ਸਾਹਿਬ ਨੂੰ ਵੀ, ਸਾਰਿਆਂ ਨੂੰ ਵੀ, JANNAT TV ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਜੈਕਾਰਾ ਚਿੰਤਪੁਰਨੀ ਮਈਆ ਜੀ ਦਾ।
ਜੈਕਾਰਾ ਚਿੰਤਪੁਰਨੀ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ 24ਵਾਂ ਵਿਸ਼ਾਲ ਭੰਡਾਰਾ ਜੀ। ਇਹ ਸਾਰੇ ਗੁਰੂ ਸਾਹਿਬ ਦੇ ਮੈਂਬਰ ਕੁਛ ਹੈਗੇ ਨੇ ਜੀ, ਮਨੋਜ ਮੋਂਗਾ ਜੀ ਪ੍ਰਧਾਨ, ਨਾਲ ਹੋਰ ਸੇਵਾਦਾਰ ਜਿਵੇਂ ਸਚਿਨ ਸੇਠੀ, ਗੌਰਵ ਜੀ, ਸਚਿਨ, ਹੋਰ ਵੀ ਸੇਵਾਦਾਰ ਹੈਗੇ ਨੇ ਜੀ ਜਿਹੜੇ ਇਹਨਾਂ ਦੇ ਨਾਲ ਮੈਂਬਰ ਹੈਗੇ ਨੇ। ਇਹ ਸਾਰੇ ਰਲ ਕੇ ਲੰਗਰ ਲਾਉਂਦੇ ਜੀ। 24ਵਾਂ ਲੰਗਰ ਹੈ ਜੀ, ਸਾਲ 'ਚ ਦੋ ਵਾਰੀ ਲੰਗਰ ਲੱਗਦਾ ਜੀ ਇਹ। ਤੇ ਗੁਰੂ ਸਾਹਿਬ ਦੀ ਸੁੱਖ ਸ਼ਾਂਤੀ ਲਈ ਐਨ ਸਾਰੇ ਆਲ ਇੰਡੀਆ ਦੀ ਸੁੱਖ ਸ਼ਾਂਤੀ ਲਈ ਇਹ ਲੰਗਰ ਲੱਗਦੇ ਨੇ ਜੀ। ਉਵੇਂ ਹੀ ਉੱਥੇ ਚਿੰਤਪੁਰਨੀ ਜਾ ਕੇ ਦਰਬਾਰ 'ਚ ਦੋ ਵਾਰੀ ਸਾਲ 'ਚ ਲੰਗਰ ਲੱਗਦਾ ਜੀ।
ਇਹ ਲੰਗਰ ਕਿੱਥੇ ਲੱਗ ਰਿਹਾ ਜੀ? ਲੰਗਰ ਦਾ ਸਥਾਨ ਕਿਹੜਾ ਹੈ?
ਇਹ ਲੰਗਰ ਬੈਰੀਅਰ ਤੋਂ, ਜਿਹੜਾ ਆਪਣਾ ਹਿਮਾਚਲ ਤੇ ਪੰਜਾਬ ਦਾ ਬੈਰੀਅਰ ਆਉਂਦਾ ਨੇ ਆਰਟੀਓ ਆਫਿਸ, ਉਹਦੇ ਤੋਂ ਕਰੀਬ ਅੱਧਾ ਕਿਲੋਮੀਟਰ ਅੱਗੇ ਸ਼੍ਰੀ ਬਾਲਾ ਜੀ ਹਨੂਮਾਨ ਮੰਦਿਰ ਹੈ। ਉੱਥੇ ਹਰ ਸਾਲ ਮੰਦਰ ਇਹ ਲੰਗਰ ਜਿਹੜਾ ਸਾਲ 'ਚ ਦੋ ਤਿੰਨ ਵਾਰ ਲਾਈਦਾ ਜੀ। ਉਹ ਇਸ ਵਾਰੀ ਵੀ ਉੱਥੇ ਹੀ ਲੰਗਰ ਦਾ ਮਤਲਬ ਕਿ ਕੀਤਾ ਗਿਆ ਇੰਤਜ਼ਾਮ, ਉੱਥੇ ਵੀ ਰਹਿਣ ਦਾ ਸਭ ਕੁਝ ਬਹੁਤ ਅੱਛਾ ਇੰਤਜ਼ਾਮ ਹੈ। ਸੋ ਮੈਂ ਕਹਿੰਦਾ ਜੀ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਚਿੰਤਪੁਰਨੀ ਦਰਬਾਰ ਤੇ ਨਵਾਂ ਸਾਲ ਮਨਾਈਏ। ਕਹਿੰਦੇ ਨੇ ਨੱਚੀਏ, ਗਾਈਏ, ਭੰਗੜੇ ਪਾਈਏ, ਨਵਾਂ ਸਾਲ ਮਾਂ ਦੇ ਦਰਬਾਰ ਤੇ ਮਨਾਈਏ ਤੇ ਮਾਂ ਦਾ ਆਸ਼ੀਰਵਾਦ ਪਾਈਏ। ਜੈਕਾਰਾ ਚਿੰਤਪੁਰਨੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।